ਹਾਂਜੀ ਗਾਇਜ਼, ਤੁਹਾਡਾ ਸਵਾਗਤ ਹੈ Kariparm vlog ਦੇ ਵਿੱਚ। ਸਵੇਰੇ ਉੱਠ ਕੇ ਪਹਿਲਾਂ ਯੋਗਾ ਕਰਨੀ, ਯੋਗਾ, ਉਹ ਵਾਲਾ ਯੋਗਾ ਚੱਲ ਰਿਹਾ ਮਿੱਤਰੋ। ਥੋੜ੍ਹਾ ਜਿਹਾ ਹੁਣ ਆਪਾਂ ਡਾਈਟਿੰਗ ਪਲਾਨ ਤੇ ਆ। ਯੋਗਾ, ਓ ਮਾਈ ਗॉड, ਉਹ ਚੱਕ ਦੇ ਫੱਟੇ। ਲੈ ਯੋਗਾ ਕਰਕੇ ਇੱਧਰ ਪਰੌਂਠੇ ਆ ਗਏ। ਹੁਣ ਯੋਗੇ ਦਾ ਪਰੌਂਠਿਆਂ ਦੇ ਨਾਲ ਕੀ ਮੇਲ ਹੈ? ਪਰ ਮੇਰੀ ਘਰ ਵਾਲੀ ਨੂੰ ਨਹੀਂ ਸਮਝ ਲੱਗਦੀ ਮੈਂ ਕੀ ਕਰਾਂ। ਮੂਲੀ ਵਾਲੇ ਪਰੌਂਠੇ ਦੇਖ ਕੇ ਮੇਰੇ ਕੋਲ ਵੀ ਨਹੀਂ ਰਿਹਾ ਗਿਆ। ਮੈਂ ਕਿਹਾ ਚਲੋ ਕੋਈ ਨਹੀਂ, ਯੋਗਾ ਬਾਅਦ 'ਚ, ਪਹਿਲਾਂ ਪਰੌਂਠੇ ਜ਼ਰੂਰੀ ਆ। ਲੈ ਵੀ ਇੱਧਰ ਸਫਾਈ ਚੱਲ ਪਈ। ਮੈਂ ਕਿਹਾ ਪਰੌਂਠੇ ਖਾ ਲੈ, ਕਹਿੰਦੀ ਮੈਂ ਨਹੀਂ ਖਾਣੇ, ਤੁਸੀਂ ਖਾ ਲਓ, ਤੁਹਾਡੀ ਡਾਈਟ ਵਾ। ਮੈਂ ਕਿਹਾ ਲੈ ਡਾਈਟ ਦਾ ਤੂੰ ਸਤਿਆਨਾਸ਼ ਕਰਤਾ। ਚਲੋ ਸਫਾਈ ਕਰਦੀ ਪਈ ਹੈ ਤੇ ਡੈਡੀ ਦਾ ਫੋਨ ਆ ਗਿਆ, ਕਹਿੰਦਾ ਕਾਕਾ ਤੁਸੀਂ ਜਾਇਓ ਅਨੰਦਪੁਰ ਸਾਹਿਬ ਨੂੰ, ਮੇਰੇ ਕੋਲੋਂ ਨਹੀਂ ਆਇਆ ਜਾਣਾ। ਮੈਂ ਕਿਹਾ ਡੈਡੀ ਇਹੀ ਫੋਨ ਮੈਨੂੰ 1 ਘੰਟਾ ਪਹਿਲਾਂ ਕਰ ਦਿੰਦਾ। ਦਵਾ ਸੱਟ ਉੱਠਿਆ, ਦਵਾ ਸੱਟ ਉੱਠ ਕੇ ਬਾਹਰ ਚੱਕ ਕੇ ਪਸ਼ੂਆਂ ਦਾ ਤੱਪੜ। ਮੈਂ ਕਿਹਾ ਤੁਹਾਡਾ ਗੋਹਾ ਗੋਹਾ ਚੱਕ ਦਈਏ ਤੇ ਫਿਰ ਜਾਣਾ ਸੀਗਾ ਅਸੀਂ ਅਨੰਦਪੁਰ ਸਾਹਿਬ ਨੂੰ। ਗੋਹਾ ਗੋਹਾ ਚੱਕ ਕੇ ਨਹਾ ਧੋ ਕੇ ਤੇ ਆਪਾਂ ਹੋ ਗਏ ਤਿਆਰ ਤੇ ਗੱਡੀ ਲਿਆਂਦੀ ਆ ਮਹਾਰਾਜ। ਮੈਂ ਕਿਹਾ ਮੰਮੀ ਆ ਜਾਓ ਫਿਰ, ਟਾਈਮ ਨਾ ਲਾਓ ਬਾਹਲਾ, ਚੱਲੀਏ। ਤੇ ਘਰ ਵਾਲੀ ਨੇ ਰੱਖਤਾ ਵਿੱਚ ਸਮਾਨ, ਕਹਿੰਦੀ ਜੀ ਮੈਂ ਸਮਾਨ ਰੱਖ ਦੇਵਾਂ ਪਿੱਛੇ ਡਿੱਗੀ 'ਚ। ਮੈਂ ਕਿਹਾ ਰੱਖ ਦੇ, ਆਟਾ ਵਗੈਰਾ, ਕੜਾਹ ਪ੍ਰਸ਼ਾਦ ਸਾਰਾ ਕੁਛ। ਮੈਂ ਕਿਹਾ ਹੌਲੀ ਲਾ ਲਓ, ਇੰਨਾ ਵੀ ਕੀ ਹੈ। ਲਓ ਜੀ ਅਸੀਂ ਘਰਦਿਆਂ ਨੂੰ ਚੱਕਿਆ ਤੇ ਚੱਕ ਕੇ ਮੌਲੇ ਤੇ ਨਾਨੇ ਨੂੰ ਲੈ ਵੀ ਪੈ ਗਏ ਸ੍ਰੀ ਅਨੰਦਪੁਰ ਸਾਹਿਬ ਵਾਲੇ ਰਾਹੇ। ਪਹਿਲਾਂ ਪਹੁੰਚਣਾ ਸੀਗਾ ਬਾਬਾ ਗੁਰਦਿੱਤਾ ਜੀ ਦੇ ਸਥਾਨ 'ਤੇ। ਲੈ ਵੀ ਡੂਮੇਵਾਲ ਤੋਂ ਹੁੰਦੇ ਹੋਏ, ਆਹਾ ਹਾ ਹਾ, ਪੰਮਾ ਡੂਮੇਵਾਲ ਸਾਹਿਬ ਦਾ ਪਿੰਡ ਆਉਂਦਾ ਵਿੱਚ ਵਿਚਾਲੇ, ਉੱਥੋਂ ਹੁੰਦੇ ਹੋਏ ਆਪਾਂ ਪਹੁੰਚਣਾ ਸੀਗਾ ਪਹਿਲਾਂ ਬਾਬਾ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਪਹਿਲਾਂ ਬਾਬਾ ਜੀ ਦੇ ਕਰਾ ਕੇ ਅਰਦਾਸ ਬੇਨਤੀ, ਟੇਕ ਕੇ ਮੱਥਾ, ਨਵੀਂ ਗੱਡੀ ਦੀ ਕਰਾਈ ਅਰਦਾਸ ਤੇ ਬੇਨਤੀ ਕਰਕੇ ਉਸ ਤੋਂ ਬਾਅਦ ਆਪਾਂ ਛਕਿਆ ਲੰਗਰ। ਲੰਗਰ ਦੇ ਵਿੱਚ ਕਿਆ ਬਾਤ ਹੈ, ਕੜ੍ਹੀ ਚੌਲ, ਛੋਲਿਆਂ ਦੀ ਸਬਜ਼ੀ, ਆਹਾ, ਆਨੰਦ ਵਰਸ ਰਿਹਾ ਸੀ ਲੰਗਰ ਦੇ ਵਿੱਚ ਪੂਰਾ। ਲੈ ਵੀ ਲੰਗਰ ਛਕਣ ਤੋਂ ਬਾਅਦ ਥੋੜ੍ਹੀ ਥੋੜ੍ਹੀ ਪੀਤੀ ਚਾਹ ਆਪਾਂ, ਚਾਹ ਪੀ ਕੇ ਮੈਂ ਕਿਹਾ ਚਾਹ ਪੀ ਲਈਏ ਥੋੜ੍ਹੀ ਥੋੜ੍ਹੀ, ਫਿਰ ਅਗਲਾ ਪੜਾਅ ਜਿਹੜਾ ਸ਼ੁਰੂ ਕਰਦੇ ਹਾਂ। ਲੈ ਵੀ ਚੌਲ ਖਾਣ ਤੋਂ ਬਾਅਦ ਘਰ ਵਾਲੀ ਨੇ ਐਨ ਖੁਸ਼ ਹੋ ਗਈ। ਘਰ ਵਾਲੀ ਕਹਿੰਦੀ ਚੌਲ ਮੈਨੂੰ ਮਿਲ ਗਏ, ਚੌਲਾਂ ਦੀ ਬਹਿਰਨ ਵਾ ਥੋੜ੍ਹੀ ਜਿਹੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੇ ਅਸਥਾਨ 'ਤੇ। ਉੱਥੇ ਵੀ ਟੇਕਿਆ ਮੱਥਾ, 10 ਮਿੰਟ ਭਰੀ ਚੌਂਕੀ। ਚੌਂਕੀ ਭਰਨ ਤੋਂ ਬਾਅਦ ਆਪਾਂ ਪਹੁੰਚ ਗਏ ਗੁਰਦੁਆਰਾ ਪਤਾਲਪੁਰੀ ਸਾਹਿਬ। ਉੱਥੇ ਵੀ ਟੇਕਿਆ ਮੱਥਾ। ਉੱਥੇ ਨਿਹੰਗ ਸਿੰਘ ਇੱਕ ਬਾਜ ਲੈ ਕੇ ਘੁੰਮਦਾ ਸੀਗਾ। ਮੈਂ ਕਿਹਾ ਚੱਲ ਬਾਜ ਦੇਖਦੇ ਹਾਂ, ਪਰ ਅਗਲਾ ਕਾਹਲੀ 'ਚ ਸੀਗਾ ਥੋੜ੍ਹਾ ਜਿਹਾ। ਮੈਂ ਕਿਹਾ ਚਲੋ ਕੋਈ ਨਹੀਂ ਜੀ। ਤੇ ਆਪਣੇ ਲਈ ਉਹਨਾਂ ਨੇ ਪੁਲਿਸ ਵੀ ਲਾਈ ਹੋਈ ਸੀ ਮੇਰੀ ਸਿਕਿਉਰਿਟੀ ਲਈ ਪੂਰੀ, ਹੈ ਨਾ। ਜਿੱਦਾਂ ਮਤਲਬ ਉੱਥੇ ਅਸੀਂ ਗਏ ਸੀਗੇ, ਉਹਨਾਂ ਨੂੰ ਦੱਸ ਦਈਦਾ ਸੀ ਪੁਲਿਸ ਵਾਲਿਆਂ ਨੂੰ ਪਹਿਲਾਂ ਕਿ ਅਸੀਂ ਆ ਰਹੇ ਹਾਂ, ਫਿਰ ਉਹ ਸਿਕਿਉਰਿਟੀ ਲਾ ਦਿੰਦੇ ਸਾਡੀ। ਤੇ ਫਿਰ ਅਸੀਂ ਪਹੁੰਚ ਗਏ।
ਗੁਰਦੁਆਰਾ ਪਤਾਲਪੁਰੀ ਸਾਹਿਬ, ਉੱਤੇ ਵੀ ਟੇਕਿਆ ਮੱਥਾ। ਮੱਥਾ ਟੇਕਣ ਤੋਂ ਬਾਅਦ ਅਸੀਂ ਗੱਡੀ ਚੱਕੀ ਤੇ ਗੱਡੀ ਚੱਕ ਕੇ ਪਹੁੰਚ ਗਏ ਸੀ ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ। ਤੇ ਸਿਕਿਉਰਿਟੀ ਵਾਲਿਆਂ ਨੂੰ ਉੱਥੇ ਕਹਿ ਦਿੱਤਾ ਕਿ ਹੁਣ ਅਸੀਂ ਚੱਲ ਜਾਣਾ ਘਰੇ, ਤੁਸੀਂ ਆਪਣੇ ਘਰ ਚੱਲ ਜਿਓ। ਉਸ ਤੋਂ ਬਾਅਦ ਆਪਾਂ ਟੇਕਿਆ ਸ਼੍ਰੀ ਕੇਸਗੜ੍ਹ ਸਾਹਿਬ ਮੱਥਾ। ਮੱਥਾ ਟੇਕਣ ਤੋਂ ਬਾਅਦ ਆਪਾਂ ਫਿਰ 10 ਮਿੰਟ ਬੈਠੇ ਸੰਗਤ ਦੇ ਵਿੱਚ ਤੇ ਕੀਰਤਨ ਸਰਵਣ ਕੀਤਾ। ਉਸ ਤੋਂ ਬਾਅਦ ਆਪਾਂ ਗੱਡੀ ਚੱਕੀ, ਗੱਡੀ ਚੱਕ ਕੇ ਤੇ ਆਪਾਂ ਪਹੁੰਚ ਗਏ ਕਿਲ੍ਹਾ ਅਨੰਦਗੜ੍ਹ ਸਾਹਿਬ। ਉੱਥੇ ਮੱਥਾ ਟੇਕਿਆ। ਮੱਥਾ ਟੇਕ ਕੇ ਤੇ ਮੰਮੀ ਸਾਡੀ ਤੁਰ ਨਹੀਂ ਸਕਦੀ ਸੀ, ਇਸ ਕਰਕੇ ਮੰਮੀ ਅੰਦਰ ਨਹੀਂ ਜਾਂਦੀ ਸਾਡੀ, ਤੇ ਆਪਾਂ ਕਰਨੀ ਸੀ ਵਾਪਸੀ। ਮੰਮੀ ਸਾਡੀ ਦੇ ਚਾਅ ਸੀਗਾ ਗੋਲ ਗੱਪੇ ਖਾਣ ਦਾ, ਉਹ ਰਹਿ ਗਿਆ ਵਿੱਚ ਹੀ। ਤੇ ਆਪਾਂ ਪਹੁੰਚ ਗਏ ਜੀ ਪੱਲੀ ਝਿੱਕੀ। ਪੱਲੀ ਝਿੱਕੀ ਤੋਂ ਨੌਰੇ, ਨੌਰੇ ਤੋਂ ਉੱਚੇ ਘਰਦਿਆਂ ਨੂੰ ਛੱਡਣਾ ਸੀਗਾ। ਤੇ ਰਾਹ ਦੇ ਵਿੱਚ ਮਿਲ ਗਿਆ ਰਾਮਾ ਅੰਕਲ। ਰਾਮਾ ਅੰਕਲ ਜਿੰਦਾਬਾਦ। ਓ ਮਾਈ ਗੌਡ! ਰਾਮਾ ਅੰਕਲ ਨੇ ਖੜ੍ਹਾ ਕੀਤਾ ਹੱਥ, ਕਹਿੰਦਾ ਵਧਾਈਆਂ। ਮੈਂ ਕਿਹਾ ਓਕੇ ਅੰਕਲ, ਸਵੇਰੇ ਮਿਲਦੇ ਹਾਂ। ਤੇ ਰਾਤ ਨੂੰ ਆਪਾਂ ਅਮਨ ਹੋਣੀ ਆ ਕੇ ਕਹਿੰਦੇ ਭਾਈ ਪਾਰਟੀ ਕਰਨੀ ਆ। ਮੈਂ ਕਿਹਾ ਲਓ ਜੀ, ਪਾਰਟੀ ਤੁਹਾਨੂੰ ਕਰਾਂਗੇ, ਜਿੱਥੇ ਕਹੋਗੇ ਉੱਥੇ ਕਰਾਂਗੇ, ਚਲੋ ਬਹਿ ਜਾਓ। ਪਹਿਲਾਂ ਇੱਕ ਇੱਕ ਪਲੇਟ ਖਾਧੀ ਪਾਓ ਭਾਜੀ ਦੀ। ਇਹ ਬੰਦਿਆਂ ਦਾ ਕਿੱਥੇ ਬਣਨਾ ਸੀ ਪਾਓ ਭਾਜੀ ਨੇ ਕੁਛ। ਫਿਰ ਮੈਂ ਕਿਹਾ ਹੁਣ? ਕਹਿੰਦੇ ਪਹਿਲਾਂ ਪਾਓ ਭਾਜੀ ਖਿਲਾਓ, ਬਾਕੀ ਗੱਲ ਬਾਅਦ 'ਚ। ਮੈਂ ਕਿਹਾ ਲਓ ਜੀ, ਇੱਕ ਇੱਕ ਪਲੇਟ ਦੇ ਨਾਲ ਪਾਓ ਭਾਜੀ ਦੇ ਨਾਲ। ਫਿਰ ਅਸੀਂ ਚੱਲ ਗਏ ਗਿਰਧਾਰੀ ਢਾਬੇ 'ਤੇ। ਇੱਕ ਮੰਗਾਈ ਚੀਜ਼ ਚਿੱਲੀ ਤੇ ਇੱਕ ਮੰਗਾਈ ਮਸ਼ਰੂਮ ਦੋ ਪਿਆਜ਼ਾ। ਲਓ ਵੀ ਆਰਡਰ ਹਾਲੇ ਆਇਆ ਨਹੀਂ, ਬੰਦੇ ਕਿੱਦਾਂ ਬਿੱਲੀਆਂ ਵਾਂਗੂ ਝਾਕਦੇ ਪਏ ਆ। ਕਹਿੰਦੇ ਆ ਜਾਵੇ ਛੇਤੀ ਆਰਡਰ ਤੇ ਅਸੀਂ ਦਫੜ ਘਰ ਨੂੰ ਚੱਲੀਏ। ਮੈਂ ਕਿਹਾ ਲੈ ਵੀ ਘਰ ਵਾਲੀ ਨੇ ਖਾ ਕੇ ਜਦੋਂ ਰੋਟੀਆਂ ਮਾਰੇ ਦੋ ਘਟਾਰ। ਮੈਂ ਕਿਹਾ ਹਾਂਜੀ ਹੁਣ? ਕਹਿੰਦੀ ਹੁਣ ਮੈਨੂੰ ਗਰਮ ਗਰਮ ਰਸਗੁੱਲੇ ਖਿਲਾਓ। ਆਪ ਤਾਂ ਖਾਂਦੀ ਨਹੀਂ, ਅਸੀਂ ਇੱਕ ਇੱਕ ਖਾ ਕੇ ਤੇ ਅਸੀਂ ਤੁਰ ਪਏ ਘਰ ਨੂੰ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਘਰੇ, ਅਸੀਂ ਵੀ ਖਾ ਲਿਆ ਸਾਰਾ ਕੁਝ। ਹੁਣ ਤੁਸੀਂ ਨਾ ਸੁਪਨੇ ਲਿਓ, ਕਿਉਂਕਿ ਤੁਹਾਨੂੰ ਪਾਰਟੀ ਨਹੀਂ ਹੋਣੀ, ਕਿਉਂਕਿ ਪੈਸੇ ਤਾਂ ਸਾਰੇ ਗੱਡੀ 'ਤੇ ਲੱਗ ਗਏ ਮਿੱਤਰੋ।